ਦੇਖੋ, ਤੁਸੀਂ
आराम से, आराम से, नीचे।
Punjab ਦੇ ਲੋਕਾਂ ਵਿੱਚ ਇੱਕ ਉਹਨਾਂ ਦੇ ਮਨ 'ਚ ਇੱਕ ਗੱਲ ਬੈਠ ਗਈ ਹੈ ਕਿ ਜੇ Punjab ਨੂੰ ਬਚਾਉਣਾ ਹੈ ਤੇ ਆਪਣੀ ਖੇਤਰੀ ਪਾਰਟੀ ਨੂੰ ਆਪਾਂ ਨੂੰ ਤਗੜਾ ਕਰਨਾ ਪੈਣਾ ਹੈ। ਤੁਸੀਂ ਅਗਲੇ ਦਿਨਾਂ 'ਚ ਦੇਖੋਗੇ ਕਿਵੇਂ ਵੱਖ-ਵੱਖ ਪਾਰਟੀਆਂ 'ਚੋਂ ਲੋਕ ਆਪਣੀ Punjab ਦੀ ਪਾਰਟੀ ਨੂੰ ਤਗੜਾ ਕਰਨ ਵਾਸਤੇ ਇਕੱਠੇ ਹੋਣਗੇ, ਕਿਉਂਕਿ ਜ- ਜੋ ਹਾਲਾਤ ਕਾਂਗਰਸ ਨੇ ਤੇ ਝਾੜੂ ਵਾਲਿਆਂ ਨੇ Punjab ਦੀ ਬਣਾਤੀ ਹੈ, ਅੱਜ ਗੁੰਡਾਗਰਦੀ ਦਾ ਰਾਜ ਹੈ, ਗੁੰਡਾਗਰਦੀ ਦਾ। ਗੈਂਗਸਟਰ ਹਰ ਰੋਜ਼ ਫਿਰੌਤੀਆਂ ਲੈ ਰਹੇ ਹੈ, ਮਾਰ ਰਹੇ ਹੈ। ਪੁਲਿਸ ਨਾਂ ਦੀ ਕੋਈ ਚੀਜ਼ ਹੈ ਨਹੀਂ, ਸਰਕਾਰ ਨਾਂ ਦੀ ਕੋਈ ਚੀਜ਼ ਹੈ ਨਹੀਂ। ਤੇ ਹੁਣ ਤਾਂ ਆਮ ਆਦਮੀ ਪਾਰਟੀ ਨੇ ਹੱਥ ਪਤਾ ਲੱਗ ਗਿਆ ਕਿ ਹੁਣ ਉਹ- ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਹੁਣ ਲੁੱਟਣ ਲੱਗ ਗਏ ਹੈ। ਜਿੰਨੀ ਸਰਕਾਰੀ ਜਾਇਦਾਦਾਂ ਹੁਣ ਵੇਚਣ ਦੇ ਰਹੇ ਆ, ਲੋਕਾਂ ਨੂੰ ਖ- ਵੇਚਦੇ ਆ। ਪਰ ਮੈਂ ਇੱਕ ਗੱਲ ਦੱਸਣਾ ਚਾਹਣਾ ਹੈ, ਜਿਹੜਾ ਇਸ ਸਾਲ ਕੋਈ ਸਰਕਾਰੀ ਜਾਇਦਾਦ ਲਊਗਾ, ਸਰਕਾਰ ਆਉਣ ਤੇ ਅਸੀਂ ਉਹਦੀ ਇਨਕੁਆਇਰੀ ਕਰਾਵਾਂਗੇ ਤੇ ਸਾਰੇ ਰਿਜੈਕਟ ਕੀਤੀਆਂ ਜਾਣਗੀਆਂ। ਸੋ ਮੈਂ ਬੇਨਤੀ ਕਰਦਾ, ਸੋਚ ਸਮਝ ਕੇ ਤੁਸੀਂ ਇਹਨਾਂ ਨਾਲ ਡੀਲ ਕਰੋ। ਇਹਨਾਂ ਨੂੰ ਪੈਸੇ ਦੇਣ ਦੀ ਕੋਈ ਲੋੜ ਨਹੀਂ, ਕਿਉਂਕਿ ਇਹਨਾਂ ਨੇ ਇਹਦਾ ਮਿਸ਼ਨ ਹੀ Punjab ਨੂੰ ਲੁੱਟਣ ਦਾ ਹੈ ਤੇ ਅਸੀਂ ਲੁੱਟਣ ਦੇਣਾ ਨਹੀਂ। ਸੋ Punjab ਨੂੰ ਬਚਾ ਲਓ, Punjab ਦੀ ਜਾਇਦਾਦਾਂ ਨੂੰ ਬਚਾ ਲਓ, Punjab ਦੇ ਲੋਕ ਹੀ ਬਚਾ ਸਕਦੇ ਆ। ਤੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਇੱਕੋ ਹੀ ਕਹਿ ਗੱਲ ਕਹਿਣਾ ਚਾਹਣਾ ਕਿ ਸਾਰਿਆਂ ਨੂੰ ਬੇਨਤੀ ਕਰਦਾ, ਇੱਕ ਝੰਡੇ ਅਕਾਲੀ ਦਲ ਥੱਲੇ ਆ ਜਾਓ। ਦੇਖੋ, ਤੁਸੀਂ
आराम से, आराम से, नीचे।
Punjab ਦੇ ਲੋਕਾਂ ਵਿੱਚ ਇੱਕ ਉਹਨਾਂ ਦੇ ਮਨ 'ਚ ਇੱਕ ਗੱਲ ਬੈਠ ਗਈ ਹੈ ਕਿ ਜੇ Punjab ਨੂੰ ਬਚਾਉਣਾ ਹੈ ਤੇ ਆਪਣੀ ਖੇਤਰੀ ਪਾਰਟੀ ਨੂੰ ਆਪਾਂ ਨੂੰ ਤਗੜਾ ਕਰਨਾ ਪੈਣਾ ਹੈ। ਤੁਸੀਂ ਅਗਲੇ ਦਿਨਾਂ 'ਚ ਦੇਖੋਗੇ ਕਿਵੇਂ ਵੱਖ-ਵੱਖ ਪਾਰਟੀਆਂ ਚੋਂ ਲੋਕ ਆਪਣੀ Punjab ਦੀ ਪਾਰਟੀ ਨੂੰ ਤਗੜਾ ਕਰਨ ਵਾਸਤੇ ਇਕੱਠੇ ਹੋਣਗੇ, ਕਿਉਂਕਿ ਜ- ਜੋ ਹਾਲਾਤ ਕਾਂਗਰਸ ਨੇ ਤੇ ਝਾੜੂ ਵਾਲਿਆਂ ਨੇ Punjab ਦੀ ਬਣਾਤੀ ਹੈ, ਅੱਜ ਗੁੰਡਾਗਰਦੀ ਦਾ ਰਾਜ ਹੈ, ਗੁੰਡਾਗਰਦੀ ਦਾ। ਗੈਂਗਸਟਰ ਹਰ ਰੋਜ਼ ਫਿਰੌਤੀਆਂ ਲੈ ਰਹੇ ਹੈ, ਮਾਰ ਰਹੇ ਹੈ। ਪੁਲਿਸ ਨਾਂ ਦੀ ਕੋਈ ਚੀਜ਼ ਹੈ ਨਹੀਂ, ਸਰਕਾਰ ਨਾਂ ਦੀ ਕੋਈ ਚੀਜ਼ ਹੈ ਨਹੀਂ। ਤੇ ਹੁਣ ਤਾਂ ਆਮ ਆਦਮੀ ਪਾਰਟੀ ਨੇ ਹੱਥ ਪਤਾ ਲੱਗ ਗਿਆ ਕਿ ਹੁਣ ਉਹ- ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਹੁਣ ਲੁੱਟਣ ਲੱਗ ਗਏ ਹੈ। ਜਿੰਨੀ ਸਰਕਾਰੀ ਜਾਇਦਾਦਾਂ ਹੁਣ ਵੇਚਣ ਦੇ ਰਹੇ ਆ, ਲੋਕਾਂ ਨੂੰ ਖ- ਵੇਚਦੇ ਆ। ਪਰ ਮੈਂ ਇੱਕ ਗੱਲ ਦੱਸਣਾ ਚਾਹਣਾ ਹੈ, ਜਿਹੜਾ ਇਸ ਸਾਲ ਕੋਈ ਸਰਕਾਰੀ ਜਾਇਦਾਦ ਲਊਗਾ, ਸਰਕਾਰ ਆਉਣ ਤੇ ਅਸੀਂ ਉਹਦੀ ਇਨਕੁਆਇਰੀ ਕਰਾਵਾਂਗੇ ਤੇ ਸਾਰੇ ਰਿਜੈਕਟ ਕੀਤੀਆਂ ਜਾਣਗੀਆਂ। ਸੋ ਮੈਂ ਬੇਨਤੀ ਕਰਦਾ, ਸੋਚ ਸਮਝ ਕੇ ਤੁਸੀਂ ਇਹਨਾਂ ਨਾਲ ਡੀਲ ਕਰੋ। ਇਹਨਾਂ ਨੂੰ ਪੈਸੇ ਦੇਣ ਦੀ ਕੋਈ ਲੋੜ ਨਹੀਂ, ਕਿਉਂਕਿ ਇਹਨਾਂ ਨੇ ਇਹਦਾ ਮਿਸ਼ਨ ਹੀ Punjab ਨੂੰ ਲੁੱਟਣ ਦਾ ਹੈ ਤੇ ਅਸੀਂ ਲੁੱਟਣ ਦੇਣਾ ਨਹੀਂ। ਸੋ Punjab ਨੂੰ ਬਚਾ ਲਓ, Punjab ਦੀ ਜਾਇਦਾਦਾਂ ਨੂੰ ਬਚਾ ਲਓ, Punjab ਦੇ ਲੋਕ ਹੀ ਬਚਾ ਸਕਦੇ ਆ। ਤੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਇੱਕੋ ਹੀ ਕਹਿ ਗੱਲ ਕਹਿਣਾ ਚਾਹਣਾ ਕਿ ਸਾਰਿਆਂ ਨੂੰ ਬੇਨਤੀ ਕਰਦਾ, ਇੱਕ ਝੰਡੇ ਅਕਾਲੀ ਦਲ ਥੱਲੇ ਆ ਜਾਓ।